ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਰਿਵਾਜ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਟ੍ਰੇਟ salwar ਦੀ ਸਟਿਚਿੰਗ ਕਿਸ ਤਰ੍ਹਾਂ ਕਰਨੀ ਹੈ ਤੇ ਜਿਹੜੀ ਇਹਦੀ ਕਟਿੰਗ ਹੈਗੀ ਸਟ੍ਰੇਟ salwar ਦੀ, ਉਹ ਮੈਂ ਤੁਹਾਨੂੰ ਦਿੱਤੀ ਹੋਈ ਹੈ। ਜੇ ਤੁਸੀਂ ਕਿਸੇ ਨੇ ਸਿੱਖਣੀ ਹੋਵੇ ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋਗੇ ਚੈੱਕ ਕਰਕੇ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਹੁਣ ਸਟ੍ਰੇਟ salwar ਦੀ ਸਟਿਚਿੰਗ। ਇਹਦੇ ਵਿੱਚ ਆਪਾਂ ਆਸਨ ਦੇ ਵਿੱਚ ਜੋੜ ਪਾਵਾਂਗੇ, ਠੀਕ ਹੈ। ਜੇ ਤੁਹਾਡੇ ਕੋਲ ਕੱਪੜਾ ਹੈਗਾ ਤਾਂ ਤੁਸੀਂ ਜੋੜ ਪਾ ਸਕਦੇ ਹੋ। ਤੇ ਇਹ ਬਿਨਾਂ ਜੋੜ ਤੋਂ ਜਦੋਂ ਆਪਾਂ ਪਾਉਣੇ ਆ ਤਾਂ ਬਿਨਾਂ ਜੋੜ ਤੋਂ ਜਦੋਂ ਆਪਾਂ ਬਣਾਉਣੇ ਆ ਤਾਂ ਥੋੜ੍ਹੀ ਜਿਹੀ ਇਹ ਹਲਕੀ ਬਣ ਜਾਂਦੀ ਹੈ। ਤੇ ਜੇ ਕਿਸੇ ਨੂੰ ਵੀ ਹੁਣ ਕਈਆਂ ਨੂੰ ਹੁਣ ਜਿਹੜੇ ਆ ਕਸਟਮਰ ਦੀ salwar ਹੈਗੀ, ਇਹਨਾਂ ਨੂੰ ਵੀ ਬਿਲਕੁਲ ਹਲਕੀ ਵੀ ਨਹੀਂ ਪਸੰਦ ਹੈਗੀ, ਠੀਕ ਹੈ। ਤਾਂ ਕਰਕੇ ਆਪਾਂ ਇਹਦੇ ਵਿੱਚ ਥੋੜ੍ਹਾ ਜੋੜ ਪਾਵਾਂਗੇ ਆਸਨ ਦੇ ਵਿੱਚ, ਤਾਂ ਕਰਕੇ ਇਹ ਥੋੜ੍ਹੀ ਜਿਹੀ ਹੈਵੀ ਬਣ ਜੂਗੀ ਸਟ੍ਰੇਟ salwar ਦੇ ਨਾਲੋਂ, ਠੀਕ ਹੈ। ਬਣੂਗੀ ਸਟ੍ਰੇਟ salwar ਹੀ, ਪਰ ਥੋੜ੍ਹੀ ਜਿਹੀ ਹੈਵੀ ਬਣ ਜੂਗੀ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋਗੇ। ਤੇ ਜੇ ਤੁਹਾਨੂੰ ਬਿਲਕੁਲ ਹੀ ਹਲਕੀ ਚਾਹੀਦੀ ਹੈ ਤਾਂ ਤੁਸੀਂ ਇਹ ਜਿਹੜਾ ਜੋੜ ਹੈਗਾ ਉਹ ਤੁਸੀਂ ਸਕਿੱਪ ਕਰ ਸਕਦੇ ਹੋ। ਤੇ ਅੱਜ ਆਪਾਂ ਇਹ ਆਸਨ ਦੇ ਵਿੱਚ ਜੋੜ ਪਾਵਾਂਗੇ, ਤਾਂ ਦੇਖਿਓ ਤੁਸੀਂ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ please ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਹਾਂਜੀ, ਹੁਣ ਆਪਾਂ ਇਹ salwar ਸਟਿਚ ਕਰਨੀ ਹੈ, ਠੀਕ ਹੈ। ਸਟ੍ਰੇਟ salwar ਆਪਾਂ ਕੱਟ ਲਈ ਸੀ ਤੇ ਇਹ ਆਪਾਂ ਆਸਣ ਦੇ ਨਾਲ ਜਿਹੜਾ ਜੋੜ ਲਗਾਉਣਾ ਉਹ ਹੈ। ਪਹਿਲਾਂ ਆਪਾਂ ਇੱਕ ਪੱਲਾ ਚੱਕ ਲੈਣਾ ਹੈਗਾ, ਇਹਨੂੰ ਸਿੱਧਾ ਕਰ ਲੈਣਾ, ਠੀਕ ਹੈ। ਦੋਨਾਂ ਨੂੰ ਇਸ ਤਰ੍ਹਾਂ ਕਰ ਲੈਣਾ। ਹੁਣ ਆਪਾਂ ਜਿਹੜਾ ਇਹ ਲੰਬਾ ਹਿੱਸਾ ਹੈ, ਠੀਕ ਹੈ, ਉਹ ਇੱਧਰ ਆਪਾਂ ਇੱਥੇ ਸਟਿਚਿੰਗ ਕਰਾਂਗੇ ਇਹਦੇ ਤੇ। ਇੱਥੇ ਆਪਾਂ ਹੁਣ ਸੀਨ ਲਗਾ ਲੈਣੀ ਹੈ, ਠੀਕ ਹੈ। ਪਹਿਲਾਂ ਆਪਾਂ ਸਾਰੇ ਆਸਣਾਂ ਨੂੰ ਜੋੜ ਲੈਣਾ ਹੁਣ ਇਸੇ ਤਰ੍ਹਾਂ ਹੀ। ਦੇਖੋ, ਜੋੜ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਆਊਗਾ, ਇਹ ਇਸ ਤਰ੍ਹਾਂ ਆ ਜਾਊ, ਠੀਕ ਹੈ। ਇਹ ਆਪਣੀ ਹੋਊਗੀ ਝੋਲੀ ਆਸਣ, ਇਸ ਤਰ੍ਹਾਂ ਦੇਖੋ, ਠੀਕ ਹੈ ਜੀ। ਤੇ ਆਪਾਂ ਇਸੇ ਤਰ੍ਹਾਂ ਹੀ ਸਾਰੇ ਆਸਣਾਂ ਨੂੰ ਜੋੜ ਲੈਣਾ। ਤੁਸੀਂ ਚਾਹੋ ਤਾਂ ਇਹਦੇ ਉੱਪਰ ਇੱਕ ਸੀਨ ਵੀ ਲਗਾ ਸਕਦੇ ਹੋ ਪੱਕਾ ਕਰਨ ਵਾਸਤੇ। ਆਪਾਂ ਲਗਾ ਲੈਣੀ ਆ ਹੁਣ ਇੱਕ ਸੀਨ।
ਇਸੇ ਤਰ੍ਹਾਂ ਹੀ ਹੁਣ ਆਪਾਂ ਸਾਰੇ ਆਸਣਾਂ ਨੂੰ ਜੋੜ ਲੈਣਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਸਾਰੇ ਜਿਹੜੇ ਜੋੜ ਸੀਗੇ ਉਹ ਲਗਾ ਲਏ, ਠੀਕ ਹੈ। ਤੇ ਹੁਣ ਆਪਾਂ ਆਸਣਾਂ ਨੂੰ ਜੋੜਾਂਗੇ ਇੱਕ ਪੱਲੇ ਤੋਂ ਦੂਜੇ ਪੱਲੇ ਨੂੰ। ਇਸ ਤਰ੍ਹਾਂ ਆਪਾਂ ਆਸਣ ਨੂੰ ਜੋੜ ਲੈਣਾ। ਲਓ ਜੀ, ਹੁਣ ਆਪਾਂ ਪਾਵਾਂਗੇ ਵਲ, ਠੀਕ ਹੈ। ਵਲ ਪਹਿਲਾਂ ਆਪਾਂ ਫਰੰਟ ਵਾਲੇ ਪਾਵਾਂਗੇ, ਬੈਕ ਵਾਲੇ ਆਪਾਂ ਬਾਅਦ ਚ ਪਾਵਾਂਗੇ। ਲਓ ਜੀ, ਹੁਣ ਆਪਾਂ ਜਿਹੜਾ ਇੱਥੇ ਸੈਂਟਰ ਹੈ, ਹੁਣ ਆਸਣ ਹੈ, ਇੱਥੋਂ ਆਪਾਂ ਵਲ ਪਾਉਣੇ ਸਟਾਰਟ ਕਰਨੇ ਆ, ਠੀਕ ਹੈ। ਇੱਥੇ ਆਪਾਂ ਇੱਕ ਇੱਕ ਇੰਚ ਛੱਡ ਕੇ, ਆਪਾਂ ਹੁਣ ਇੱਥੋਂ 1 ਇੰਚ ਛੱਡ ਲਿਆ, ਠੀਕ ਹੈ। ਤੇ ਹੁਣ ਆਪਾਂ ਵਲ ਪਾਉਣੇ ਸਟਾਰਟ ਕਰਨੇ। ਜੇ ਆਪਾਂ ਇੱਥੋਂ ਜ਼ਿਆਦਾ ਰੱਖ ਲਈਏ ਤਾਂ ਜਿਹੜਾ ਪੌਂਚਾ ਹੈਗਾ, ਮੂਹਰੀ ਆ, ਉਹ ਬਾਹਰ ਨੂੰ ਨਿਕਲਣ ਲੱਗ ਜਾਂਦੀ ਹੈ, ਠੀਕ ਹੈ। ਤੇ ਹੁਣ ਆਪਾਂ ਇਹ ਇੱਕ ਇੱਕ ਇੰਚ ਛੱਡਣਾ ਹੈਗਾ ਤੇ ਉਸ ਤੋਂ ਬਾਅਦ ਵਲ ਪਾਉਣੇ ਸਟਾਰਟ ਕਰ ਦੇਣੇ। ਇਹ ਜਿਹੜਾ ਹੁਣ ਸੈਂਟਰ ਵਾਲਾ ਵਲ ਹੁੰਦਾ, ਠੀਕ ਹੈ, ਉੱਥੋਂ ਹੀ ਆਪਾਂ ਇਹ ਚੱਕਣਾ ਹੈ। ਇਹ ਜੇ ਥੋੜ੍ਹਾ ਜਿਹਾ ਅੱਗੇ ਪਿੱਛੇ ਆਉਂਦਾ ਤਾਂ ਆਪਾਂ ਇਹ ਜਿਹੜਾ ਹੁਣ ਆਪਾਂ ਕੱਟ ਲਗਾਇਆ ਹੋਇਆ, ਠੀਕ ਹੈ, ਇਹਨੂੰ ਇੱਥੋਂ ਹੀ ਚੱਕਣਾ ਹੈ, ਇਹਦੀ ਕਰੀਜ ਬਣੂਗੀ। ਇਹਨੂੰ ਤੁਸੀਂ ਅੱਗੇ ਪਿੱਛੇ ਨਹੀਂ ਕਰਨਾ ਗਾ। ਇਹ ਇੱਕ ਸਾਈਡ ਵਾਲੇ ਆਪਣੇ ਵਲ ਪੈ ਗਏ ਆ ਤੇ ਹੁਣ ਆਪਾਂ ਪਾਵਾਂਗੇ ਦੂਜੀ ਸਾਈਡ ਤੇ। ਵਲ ਜਿਹੜਾ ਇਹ ਇੱਕ ਦੂਜੇ ਦੇ ਵੱਲ ਮੂੰਹ ਹੋਣਾ ਚਾਹੀਦਾ ਇਹਨਾਂ ਦਾ। ਹੁਣ ਆਪਾਂ ਇਸ ਪਾਵਾਂਗੇ।
ਇੱਥੋਂ ਵੀ ਹੁਣ ਆਪਾਂ 1 ਇੰਚ ਦਾ ਗੈਪ ਰੱਖ ਕੇ ਬਲ ਪਾਉਣੇ ਆ। ਲਓ ਜੀ, ਇਹ ਆਪਾਂ ਹੁਣ ਫਰੰਟ ਵਾਲੇ ਪਾਸੇ ਬਲ ਪਾ ਲਏ ਨੇ। ਇਹ ਬਲ ਪੈ ਗਏ 1, 2, 3, 4, 5, 6, 7, 8, 9, 10। 1, 2, 3, 4, 5, 6, 7, 8, 9, 10। ਦੋਨਾਂ ਸਾਈਡਾਂ ਤੋਂ 10 10 ਬਲ ਪੈ ਗਏ ਨੇ। ਹੁਣ ਆਪਾਂ ਪਾਉਣੇ ਬੈਕ ਤੇ। ਬੈਕ ਤੇ ਆਪਾਂ ਪਹਿਲਾਂ ਹੁਣ ਬੈਲਟ ਨੂੰ ਇੱਥੇ ਅਟੈਚ ਕਰ ਲਾਂਗੇ ਫਰੰਟ ਵਾਲੇ ਪਾਸੇ। ਬੈਲਟ ਮੈਂ ਜੋੜ ਲਈ ਸੀਗੀ, ਪਰ ਮੈਂ ਇੱਥੋਂ ਨੇਫਾ ਨਹੀਂ ਹਜੇ ਉਹ ਕੀਤਾ, ਇਹ ਆਪਾਂ ਲਾਸਟ ਤੇ ਕਰਾਂਗੇ। ਹੁਣ ਜਿਹੜਾ ਜਿੱਥੋਂ ਆਪਾਂ ਇਹ ਚਿੜੀ ਵਾਲਾ ਪਾਸਾ ਹੁੰਦਾ, ਇਹਨੂੰ ਆਪਾਂ ਇੱਧਰ ਫਰੰਟ ਵਾਲੀ ਸਾਈਡ ਤੇ ਰੱਖ ਲੈਣਾ ਹੈਗਾ, ਠੀਕ ਹੈ। ਦੋਨਾਂ ਨੂੰ ਸਿੱਧੇ ਕੱਪੜਿਆਂ ਨਾਲ ਮਿਲਾ ਦੇਣਾ। ਹੁਣ ਜਿਹੜੀ ਇਹ ਆਪਣੀ ਬੈਕ ਵਾਲੇ ਆਸਣ ਹੈ, ਠੀਕ ਹੈ, ਤੇ ਬੈਲਟ ਦਾ ਜੋੜ ਹੈ ਇੱਥੋਂ ਬੈਕ ਵਾਲਾ, ਉਹਨੂੰ ਆਪਾਂ ਮਿਲਾ ਮਿਲਾ ਕੇ ਜਿਹੜਾ ਕੱਪੜਾ ਬਾਕੀ ਬਚਦਾ ਉਹਦਾ ਆਪਾਂ ਪਿੱਛੇ ਬਲ ਪਾ ਦਾਂਗੇ। ਇੱਥੇ ਜੋੜ ਨਾਲ ਜੋੜ ਮਿਲਾ ਕੇ, ਠੀਕ ਹੈ, ਤੇ ਜਿਹੜਾ ਬਾਕੀ ਕੱਪੜਾ ਬਚਦਾ ਉਹਦਾ ਆਪਾਂ ਇੱਥੋਂ ਬਲ ਪਾ ਦਾਂਗੇ।
ਤਰ੍ਹਾਂ ਕਰਨ ਦੇ ਨਾਲ ਜਿਹੜੀ ਬੈਲਟ ਆ ਉਹ ਘਟਦੀ ਵੱਧਦੀ ਨਹੀਂ। ਪਹਿਲਾਂ ਆਪਾਂ ਫਰੰਟ ਵਾਲੇ ਬਲ ਪਾ ਲਾਂਗੇ, ਉਸ ਤੋਂ ਬਾਅਦ ਬੈਲਟ ਨੂੰ ਜੋੜਨ ਵੇਲੇ ਹੀ ਆਪਾਂ ਬੈਕ ਵਾਲੇ ਬਲ ਪਾਵਾਂਗੇ। ਠੀਕ ਹੈ, ਇਹ ਪੂਰੇ ਵਧੀਆ ਬਲ ਪੈ ਗਏ ਨੇ। ਇਹਦੇ ਨਾਲ ਹੁਣ ਵੀ ਆਪਾਂ ਨੂੰ ਬਾਰ-ਬਾਰ ਬੈਲਟ ਜਾਂ ਬਲ ਉਧੇੜਨ ਦੀ ਲੋੜ ਨਹੀਂ ਪੈਂਦੀ। ਹੁਣ ਇੱਕ ਵਾਰੀ 'ਚ ਹੀ ਆਪਾਂ ਬਲ ਪਾ ਲਏ, ਠੀਕ ਹੈ। ਪਹਿਲਾਂ ਫਰੰਟ ਵਾਲੇ ਸਾਰੇ ਪਾ ਕੇ ਬੈਕ ਵਾਲੇ ਆਪਾਂ ਬਾਅਦ 'ਚ ਪਾਉਣੇ ਆ, ਬੈਲਟ ਨੂੰ ਜਦੋਂ ਆਪਾਂ ਅਟੈਚ ਕਰਾਂਗੇ। ਤੇ ਹੁਣ ਆਪਾਂ ਇਹਦੇ ਉੱਪਰ ਇੱਕ ਦਾਬ ਵਾਲੀ ਸੀਨ ਲਗਾ ਦੇਣੀ। ਲਓ ਜੀ, ਹੁਣ ਇਹ ਤਾਂ ਆਪਣੇ ਬਲ ਪੈ ਗਏ ਤੇ ਹੁਣ ਆਪਾਂ ਬਣਾਵਾਂਗੇ ਮੂਰੀਆਂ। ਤੇ ਜਿਹੜਾ ਨਿੱਫ ਹੈਗਾ ਇਹ ਆਪਾਂ ਲਾਸਟ ਤੇ ਕਰਾਂਗੇ, ਠੀਕ ਹੈ। ਜਿੰਨੀ ਲੰਬਾਈ ਆਪਾਂ ਲੈਣੀ ਹੈ ਉਨੀ ਲੈ ਕੇ ਬਾਕੀ ਆਪਾਂ ਫੋਲਡ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਮੂਰੀ ਬਣਾਉਣ ਵਾਸਤੇ ਆਪਾਂ ਨੂੰ ਬੁਕਰਮ ਲੈ ਲੈਣੀ ਹੈ, ਠੀਕ ਹੈ। ਤੇ ਇਹ ਹੈਗਾ ਆਪਣੇ ਕੋਲੇ ਕੱਪੜਾ salwar ਨਾਲ ਦਾ, ਠੀਕ ਹੈ। ਤੇ ਇਹ ਆਪਾਂ ਜਿਹੜੀ ਮੂਰੀ ਤਿਆਰ ਕਰਨੀ ਹੈ 2 ਇੰਚ ਰੈਡੀ ਕਰਨੀ ਹੈਗੀ। ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਜਿੰਨੀ ਕਰਨੀ ਹੋਵੇ, ਠੀਕ ਹੈ। ਇਸ ਤਰ੍ਹਾਂ ਕੱਪੜਾ ਲੈ ਲੈਣਾ ਤੁਸੀਂ। ਤੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਸੀਨ ਲਗਾ ਦੇਣੀ ਹੈ, ਵੱਡੇ ਵਖੇ ਦੀ ਸੀਨ ਲਗਾ ਦੇਣੀ ਹੈ। ਇਹਨੂੰ ਹਾਫ ਕਰ ਲੈਣਾ ਦੋਨਾਂ ਮੂਰੀਆਂ ਲਈ। ਇਹ ਆਪਣੇ ਕੋਲ ਹੈਗੇ ਹੁਣ ਮੂਰੀ ਵਾਲਾ ਪਾਸਾ, ਠੀਕ ਹੈ।
ਇਹ ਜਿਹੜਾ ਹੁਣ ਇੱਧਰ ਜੋੜ ਵਾਲਾ, ਇੱਧਰ ਜੋੜ ਤੋਂ ਬਿਨਾਂ ਹੈ, ਠੀਕ ਹੈ। ਇਹ ਪੁੱਠਾ ਪਾਸਾ ਹੈ, ਇਹਨੂੰ ਆਪਾਂ ਇੱਧਰ ਐਂ ਰੱਖ ਲੈਣਾ ਉੱਪਰ, ਸਿੱਧੇ ਪਾਸੇ ਨੂੰ ਨੀਚੇ ਰੱਖ ਲੈਣਾ ਤੇ ਇਹ ਵੀ ਆਪਣਾ ਸਿੱਧਾ ਪਾਸਾ ਹੈ। ਇਹਨੂੰ ਬਸ ਦੋ ਦੋ ਪੁਆਇੰਟ ਹੈ ਜਿਹੜਾ ਕੱਪੜਾ ਫੋਲਡ ਕਰਕੇ ਇਹਦੇ ਉੱਪਰ ਪਹਿਲਾਂ ਤੁਸੀਂ ਦੇਖ ਲੈਣਾ ਰੱਖ ਕੇ ਵੀ ਸਾਰੀ ਮੂਹਰੀ ਹੈ ਜਿਹੜੀ ਪੂਰੀ ਆਉਂਦੀ ਹੈ, ਬਿਲਕੁਲ ਆਪਣੀ ਹੁਣ ਪੂਰੀ ਆਉਂਦੀ ਹੈ। ਤੇ ਇਹਦੇ ਤੇ ਹੁਣ ਆਪਾਂ ਸੀਨ ਲਗਾ ਦੇਣੀ ਹੈ, ਠੀਕ ਹੈ। ਬਸ ਦੋ ਦੋ ਪੁਆਇੰਟ ਹੈ ਜਿਹੜਾ ਕੱਪੜਾ ਫੋਲਡ ਕਰਨਾ ਆਪਾਂ। ਜਿਹੜੀ ਸੀਨ ਹੈ ਬਕਾ ਉਹਨੂੰ ਆਪਾਂ ਬਰੀਕ ਕਰ ਲੈਣਾ। ਹੁਣ ਆਪਾਂ ਇੱਕ ਸੀਨ ਉੱਪਰ ਲਗਾ ਦੇਣੀ ਹੈ ਇੱਥੇ, ਠੀਕ ਹੈ ਜੀ। ਕੱਪੜੇ ਇੱਥੇ ਬਲ ਨਹੀਂ ਹੋਣਾ ਚਾਹੀਦਾ, ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਆਪਾਂ ਸੀਨ ਲਗਾਉਣੀ ਹੈ। ਹੁਣ ਪੈਰ ਪੈਰ ਦੀ ਇੱਕ ਹੋਰ ਸੀਨ ਲਗਾਉਣੀ ਆਪਾਂ ਨਾਲ ਨਾਲ ਹੀ। ਹੁਣ ਆ ਇਹਦੇ ਵਿੱਚ ਆਪਾਂ ਸਕਰੋਲਾਂ ਪਾਉਣੀਆਂ ਨੇ, ਇਸ ਤਰ੍ਹਾਂ ਫੜ ਲੈਣਾ।
ਹਾਂਜੀ, ਹੁਣ ਆਪਾਂ ਸਕਰੋਲਾਂ ਇਹਦੇ ਵਿੱਚ ਮਾਰ ਦਿੱਤੀਆਂ ਤੇ ਇਸ ਤੋਂ ਬਾਅਦ ਤੁਸੀਂ ਕੋਈ ਵੀ ਡਿਜ਼ਾਈਨ ਪਾਉਣਾ ਚਾਹੁੰਦੇ ਆ ਇਹਦੇ ਵਿੱਚ, ਤਾਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਡਿਜ਼ਾਈਨ ਪਾ ਸਕਦੇ ਹੋ। ਹੁਣ ਇਹ ਜਿਹੜਾ ਹੈਗਾ ਕੱਪੜਾ, ਇਹ ਪ੍ਰਿੰਟਡ ਹੈ, ਪਲੇਨ ਨਹੀਂ ਹੈਗਾ, ਵਿੱਚ ਵਿੱਚ ਇਹਦੇ ਪ੍ਰਿੰਟ ਹੈਗਾ, ਤਾਂ ਕਰਕੇ ਇਹਦੇ ਵਿੱਚ ਕੁਛ ਇੰਨਾ ਦੀਂਦਾ ਨਹੀਂ। ਮੈਂ ਇਹਦੇ ਵਿੱਚ ਸਿੱਧੀਆਂ ਹੀ ਸਕਰੋਲਾਂ ਮਾਰੂੰਗੀ। ਤੁਸੀਂ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ ਇਹਦੇ ਨਾਲ। ਤੁਸੀਂ ਜੇ ਤੁਹਾਨੂੰ ਡਿਜ਼ਾਈਨ ਬਣਾਉਣੇ ਔਖੇ ਲੱਗਦੇ ਤਾਂ ਤੁਸੀਂ ਪਹਿਲਾਂ ਪੈਨਸਲ ਨਾਲ ਡਰਾ ਕਰ ਸਕਦੇ ਹੋ ਤੇ ਉਹਦੇ ਉੱਤੇ ਸੀਨ ਲਗਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹ ਦੋਨੇ ਪੌਂਚੇ ਬਣਾ ਲਏ ਨੇ, ਠੀਕ ਹੈ, ਮੂਰੀਆਂ ਬਣਾ ਲਈਆਂ ਤੇ ਹੁਣ ਆਪਾਂ ਇਹਨੂੰ ਕਰਾਂਗੇ ਬੰਦ ਮੂਰੀਆਂ ਨੂੰ। ਆਪਾਂ ਜਿਹੜੀ ਇਹਦੀ ਮੂਰੀ ਲੈਣੀ ਹੈ, ਉਹ ਲੈਣੀ ਹੈ 8.25, 8.25 ਖੁੱਲੀ ਰੱਖਾਂਗੇ। ਇਸ ਤਰ੍ਹਾਂ ਤੁਸੀਂ ਥੋੜੀ ਜਿਹੀ ਤਿਰਛੀ ਜਿਹੀ ਕਰ ਲੈਣੀ ਹੈ ਪਿੱਛੋਂ। ਹੁਣ ਆਪਾਂ ਪਹਿਲਾਂ ਇੱਥੇ ਦੂਜੀ ਮੂਰੀ ਤੇ ਵੀ ਨਿਸ਼ਾਨ ਲਗਾ ਲੈਣਾ। ਇੱਥੋਂ ਆਪਾਂ ਲੈਣਾ ਹੈ 9.5, ਥੱਲੋਂ 8.25, ਇੱਥੋਂ 9.5। ਦੋਨੇ ਮੂਰੀਆਂ ਬਰਾਬਰ ਲੈਣੀਆਂ ਨੇ, ਨਹੀਂ ਤਾਂ ਇਹ ਵੱਡੀ ਛੋਟੀ ਹੋ ਜਾਂਦੀ ਹੈ ਮੂਰੀ। ਜਿਹੜਾ ਐਕਸਟਰਾ ਕੱਪੜਾ ਹੈ ਉਹ ਕੱਟ ਦੇਣਾ ਆਪਾਂ।
ਲਓ ਜੀ, ਇਹ ਹੁਣ ਆਪਣੇ ਮੂਰੀਆਂ ਹੋ ਗਈਆਂ। ਹੁਣ ਆਪਣਾ ਰਹਿ ਗਿਆ ਨੇਫਾ। ਠੀਕ ਹੈ, ਨੇਫਾ ਹੁਣ ਆਪਾਂ ਪਹਿਲਾਂ salwar ਨੂੰ ਸਿੱਧੀ ਕਰ ਲੈਣਾ। ਠੀਕ ਹੈ ਜੀ, ਹੁਣ ਆਪਾਂ ਇਹ salwar ਨੂੰ ਸਿੱਧੀ ਕਰ ਲਿਆ ਤੇ ਆਪਾਂ ਜਿੰਨੀ ਰੱਖਣੀ ਹੈ salwar ਓਨਾ ਪਹਿਲਾਂ ਨਾਪ ਲੈ ਲੈਣਾ। ਇਹ ਆਪਾਂ 36 ਇੰਚ ਤਿਆਰ ਰੱਖਣੀ ਹੈ। ਹੁਣ ਆਪਾਂ ਇੱਥੋਂ ਨਾਪ ਲਾਂਗੇ ਕਿੰਨੀ ਲੈਣੀ ਹੈ। ਇੱਥੇ ਆਪਾਂ 36 ਤੇ ਨਿਸ਼ਾਨ ਲਗਾ ਲਾਂਗੇ। ਹੁਣ ਤੁਸੀਂ ਜਾਂ ਤਾਂ ਇਹਨੂੰ ਕਰੀਜ਼ ਬਣਾ ਲੈਣੀ ਹੈ ਤੇ ਜਾਂ ਤੁਸੀਂ ਇਹਦੇ ਤੇ ਨਿਸ਼ਾਨ ਲਗਾ ਲੈਣੇ ਹੈ, ਕੁਛ ਵੀ ਤੁਸੀਂ ਕਰ ਸਕਦੇ ਹੋ। 4.75 ਦੇ ਕਰੀਬ ਇਹ ਮੂਹਰੀ ਰਹੂਗੀ, ਸੌਰੀ ਬੈਲਟ ਰਹੂਗੀ ਤਿਆਰ। ਹੁਣ ਆਪਾਂ ਇੱਥੇ ਸਾਰੇ 4.75 ਤੇ ਨਿਸ਼ਾਨ ਲਗਾ ਲਾਂਗੇ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਫੋਲਡ ਕਰ ਦੇਣਾ। ਹੁਣ ਆਪਾਂ ਨੇਫੇ ਨੂੰ ਫੋਲਡ ਕਰ ਦਾਂਗੇ। ਪਹਿਲਾਂ ਇਹਨੂੰ ਇਸ ਤਰ੍ਹਾਂ ਆਪਾਂ ਚਿੜੀ ਬਣਾ ਲੈਣੀ ਹੈ। ਠੀਕ ਹੈ, ਚਿੜੀ ਬਣਾਉਣ ਵਾਸਤੇ ਦੇਖੋ ਆਪਾਂ ਇਹਨੂੰ ਇੱਥੋਂ ਸੀਨ ਲਗਾ ਲਈ ਸੀ, ਉਸ ਤੋਂ ਬਾਅਦ ਜਿਹੜਾ ਇੱਧਰੋਂ ਕੱਪੜਾ ਸੀ ਉਹਨੂੰ ਫੋਲਡ ਕਰ ਲਿਆ। ਇੱਥੇ ਆਪਾਂ ਨੂੰ ਇੰਟਰਲੋਕ ਕਰਨ ਦੀ ਲੋੜ ਨਹੀਂ ਪੈਣੀ, ਇੱਧਰੋਂ ਵੀ ਆਪਾਂ ਕਰ ਲਿਆ ਸੀ। ਠੀਕ ਹੈ, ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰ ਲੈਣਾ, ਤਿਕੋਣਾ ਬਣਾ ਕੇ ਇਹਦੇ ਤੇ ਸੀਨ ਲਗਾ ਦੇਣੀ ਹੈ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਇੱਥੋਂ ਫੋਲਡ। ਇਸ ਤਰ੍ਹਾਂ ਇਹ ਚਿੜੀ ਬਣ ਜਾਂਦੀ ਹੈ।
ਡੇਢ ਡੇਢ ਇੰਚ ਆਪਾਂ ਇੱਥੋਂ ਫੋਲਡ ਕਰ ਦਾਂਗੇ। ਲਓ ਜੀ, ਹੁਣ ਇਹ ਆਪਣੀ salwar ਬਣ ਕੇ ਪੂਰੀ ਤਿਆਰ ਹੋ ਗਈ ਆ। ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਦੇਖੋ, ਇਹ ਜਿਹੜਾ ਹੁਣ ਗੈਪ ਹੈ, ਇਹ ਇੱਧਰ ਵੀ ਓਨਾ ਤੇ ਇੱਧਰ ਵੀ ਓਨਾ, ਪੂਰਾ ਬਰਾਬਰ ਦਾ ਗੈਪ ਹੈ। ਤੁਸੀਂ ਇੱਥੋਂ 1 ਇੰਚ ਰੱਖਣਾ ਹੈਗਾ, ਠੀਕ ਹੈ, ਗੈਪ। ਤੇ ਇਸ ਤਰ੍ਹਾਂ ਤੁਸੀਂ ਸਾਰੀ salwar ਹੈ ਜਿਹੜੀ ਬਣਾ ਲੈਣੀ ਹੈ। ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਈ ਹੋਣੀ ਹੈ ਤੇ ਸੌਖੀ ਵੀ ਲੱਗੀ ਹੋਣੀ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਦੇਖਿਓ। ਵੈਸੇ ਤਾਂ ਸਾਰੇ ਥੋੜ੍ਹਾ ਥੋੜ੍ਹਾ ਹੀ ਫਰਕ ਹੁੰਦਾ ਹੈਗਾ, ਤਕਰੀਬਨ ਇਸ ਤਰ੍ਹਾਂ ਹੀ ਬਣਦੀਆਂ ਨੇ ਸਲਵਾਰਾਂ। ਕੋਈ ਨੇਫਾ ਪਹਿਲਾਂ ਆਹ ਕਰ ਲੈਂਦਾ, ਠੀਕ ਹੈ, ਫੋਲਡ, ਕੋਈ ਬਾਅਦ 'ਚ ਕਰਦਾ। ਮੈਂ ਬਾਅਦ 'ਚ ਹੀ ਕਰਦੀ ਹੁੰਦੀ ਹਾਂ, ਜਦੋਂ ਪੂਰੀ ਲੈਂਥ ਆਪਾਂ ਰੈਡੀ ਰੱਖਣੀ ਹੈ, ਕਿਉਂਕਿ ਜੇ ਆਪਾਂ ਪਹਿਲਾਂ ਨੇਫਾ ਫੋਲਡ ਕਰਦੇ ਹਾਂ ਤਾਂ ਨਾ ਲੈਂਥ ਥੋੜ੍ਹੀ ਜਿਹੀ ਘੱਟ ਵੱਧ ਜਾਂਦੀ ਹੈ, ਤਾਂ ਕਰਕੇ ਤੁਸੀਂ ਲਾਸਟ ਦੇ ਵਿੱਚ ਹੀ ਨੇਫਾ ਫੋਲਡ ਕਰਿਆ ਕਰੋ। ਤੇ ਇਹ ਆਪਣੀ ਮੂਹਰੀ ਹੋ ਗਈ, 2 ਇੰਚ ਆਪਾਂ ਇਹਦੀ ਜਿਹੜੀ ਚੌੜਾਈ ਉਹ ਰੱਖੀ ਸੀਗੀ, ਠੀਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਸਮਝ ਆਈ ਹੋਣੀ ਹੈ। ਜੇ ਸਮਝ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।